ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪ੍ਰਿਤਪਾਲ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ ਵਾਲੀ ਇੱਕ ਤੋਕੜ ਵੈੜ ਤੁਹਾਨੂੰ ਦਿਖਾਉਣੀ ਹੈ ਹੌਲੇ ਭਾਅ 'ਚ।
ਚਿੱਟੀ ਤੋਂ।
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ, ਵੇਚ ਗਿਆ ਭਾਜੀ ਮਾਲ ਪਰਸੋਂ ਦਾ।
ਠੀਕ ਆ।
ਹਾਂਜੀ, ਆ ਹੁਣੇ ਆਈ ਜੇ ਇੱਕ ਆ ਵੀ, ਇੱਕ ਉਹ ਵੱਛੀ ਤੋਕੜ ਬੜੀ ਚੰਗੀ ਲਿਆਂਦੀ ਭਾਜੀ।
ਤੇ ਅੱਜ ਫੇਰ ਤਿੰਨ। ਠੀਕ ਆ।
ਆਹ ਤਾਜੀ ਜੇ ਵੱਛੀ ਆ, ਸੂਈ ਵੱਛੀ ਮਗਰ ਦੇ।
ਚਲੋ ਨਾਮ ਦੱਸ ਦੇ ਕਰੀ
ਨਾਮ ਮੇਰਾ ਜੀ ਪ੍ਰਿਤਪਾਲ ਸਿੰਘ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦੇ ਕਰ।
ਫੋਨ ਨੰਬਰ 77 ਦਾ 9475 ਜੀ।
ਠੀਕ ਹੈ ਜੀ।
ਹਾਂਜੀ, ਇੱਥੇ WhatsApp ਚੱਲਦਾ ਜੀ।
ਚਲੋ ਸ਼ੁਰੂਆਤ।
ਇਹ ਵੱਛੀ ਪਹਿਲਾ ਸੂਆ ਹਰਪੀ ਭਾਜੀ ਸੂਈ ਜੇ ਆ ਮਗਰ।
ਵੇਖਣ ਨੂੰ ਦੂਜੇ ਨਹੀਂ ਲੱਗਦੀ ਜੇ ਤਰ੍ਹਾਂ।
ਨਹੀਂ ਨਹੀਂ ਨਹੀਂ, ਪਹਿਲਾ ਸੂਆ ਪੱਕੀ ਹੋਊਗੀ ਭਾਜੀ, ਦੂਜਾ ਸੂਆ ਨਹੀਂ ਹੈਗੀ।
ਅੱਛਾ,
ਆਹ ਵੱਛੀ ਜੇ ਮਗਰ 10-15 ਦਿਨਾਂ ਦੀ ਕੋਈ ਲਾ ਲੇ। ਆਹ ਸਾਹਮਣੇ ਜੇ ਵੱਛੀ ਪਲੀ ਪੁਲੀ ਆ ਉਦਾਂ ਵੱਛੀ ਇੰਨੇ ਚਿਰ ਦੀ ਭਾਜੀ, 15 ਦਿਨਾਂ ਦੀ ਵੱਛੀ ਹੋਊਗੀ।
ਚਲੋ ਵੱਧ ਵੀ ਹੋ ਸਕਦੀ ਆ, ਸਾਹਮਣੇ ਆ ਜੋ। ਠੀਕ ਆ।
ਤੇ ਬਾਕੀ ਠੰਡੀ ਧੀਰੀ ਆ, ਥਣ ਥੁਣ ਵਿਖਾ ਦਿਓ, ਕੱਲਾ ਕੱਲਾ ਲੱਗਾ। 2-2.5 ਕਿਲੋ ਚਵਾਈ ਕਰਕੇ ਤਾਂ ਹੁਣੇ ਆਈ ਜੇ ਭਾਜੀ, 2 ਮਿੰਟ ਹੀ ਹੋਏ ਆ।
ਠੀਕ, ਆਹੋ ਆਹੋ, ਅਜੇ ਤੇ ਹੁਣੇ ਹੀ ਆਈ ਆ।
ਆ ਮੈਂ ਮਾੜਾ ਜਿਹਾ ਮਗਰ ਗੋਹਾ ਗਾਹਾ ਲਾਇਆ, ਹੁਣੇ 2 ਮਿੰਟ ਹੀ ਹੋਏ ਲਿਆਂਦੀ ਨੂੰ।
ਠੀਕ ਆ।
ਉਹ ਘਰ ਵਾਲੇ ਦੇ ਕਹਿੰਦੇ ਦੁੱਧ 15 ਕਿਲੋ ਆ, ਪਰ ਕੋਈ 13 ਮੰਨ ਕੇ ਲਵੇ ਭਾਜੀ।
ਅੱਛਾ, ਘਰੋਂ ਚਵਾ ਕੇ ਦੋਗੇ ਜਿਹੜਾ ਦੋ ਟਾਈਮ?
ਚਵਾ ਕੇ ਦਵਾਂਗੇ 13, ਗਰੰਟੀ ਲਈ ਉਹਨਾਂ ਕੋਲ 13 ਕਿਲੋ ਦੀ।
ਤੋਰੋ ਫਿਰ ਇੱਕ ਵਾਰੀ ਨਾ। ਦੁੱਧ ਜਿਹੜਾ ਕਹਿੰਦੇ ਕਿ 13 ਲੀਟਰ ਘਰੋਂ ਚਵਾ ਕੇ ਦੇਵਾਂਗੇ, ਬਾਕੀ ਤੁਸੀਂ ਚਵਾ ਕੇ ਵੀ ਖੜਨਾ। ਬਾਕੀ ਆਹ ਦੇਖ ਸਕਦੇ ਜੇ ਉਤਰਾਂ ਹੀ ਗੱਡੀ ਦੇ ਨਿਸ਼ਾਨ ਲੱਗੇ ਆ, ਜੇ ਹੁਣੇ ਹੁਣੇ ਹੀ ਲੱਥੀ ਆ ਹਲੇ।
ਹੁਣੇ ਅਜੇ ਭਾਜੀ 2 ਮਿੰਟ ਹੀ ਹੋਏ ਆ।
ਆਹ ਵੱਛੀ ਇਹਦੇ ਮਗਰ,
ਵੱਛੀ ਬੜੀ ਵਧੀਆ ਹੈਗੀ ਭਾਜੀ,
ਵੱਛੀ ਮਗਰ ਜਰਸੀ ਆ।
ਮਾਂ ਵੀ ਜਰਸੀ ਆ ਗਈ।
ਤੇ ਇਹਦਾ ਕੀ ਰੱਖਣਾ ਮੁੱਲ ਵੀਰ ਜੀ ਫਿਰ?
ਬਾਕੀ ਠੰਡੀ ਧੀਰੀ ਹਰਪੀ ਭਾਜੀ ਬੜੀ, ਵਿਖਾਓ ਵਿਖਾ ਦਿਓ, ਅਜੇ ਤੇ ਟਾਈਮ ਵੀ ਥੋੜਾ ਹੀ ਹੋਇਆ ਵਾ।
ਹਾਂਜੀ।
ਇਹਦਾ ਹਰਪੀ ਭਾਜੀ ਮੁੱਲ ਕਰਦੇ 45,000, ਇਹ 42,000 ਦੀ ਦੇ ਦਾਂਗੇ।
ਅੱਛਾ, 42,000 ਦੀ ਦੇ ਦੋਗੇ,
ਉਹ ਚੋਂ ਵੀ ਮਾਣ ਤਾਣ ਕਰ ਦਾਂਗੇ, 41 ਦੀ ਦੇ ਦਾਂਗੇ।
ਬਾਕੀ ਚਲੋ ਹੋਰ
ਬਾਕੀ ਕੋਈ ਫੋਨ ਲਾ ਕੇ ਸੌਦੇ ਦਾ ਨਹੀਂ ਪਤਾ ਕਿੱਥੇ ਹੈ ਨਾ।
ਖੁੱਲਾ ਕਰ ਦੋਗੇ ਮਾਨਾ।
ਬਾਕੀ ਵੀਰ ਕਿਸੇ ਨੇ ਕਹਿਣਾ ਹੀ ਆ, ਇੰਨੇ ਲੱਲਾ ਇੰਨੇ ਲੱਲਾ, ਉਹ ਨਹੀਂ ਕੋਈ ਗੱਲ, ਜਿੱਥੇ ਸੌਦਾ ਬਣੂ ਉੱਥੇ ਦੇ ਦਾਂਗੇ ਹਰਪੀ ਭਾਜੀ।
ਅੱਛਾ, ਠੀਕ ਹੈ।
ਮੋੜਦੇ ਨਹੀਂ ਕਿਸੇ ਨੂੰ, ਮੋੜਨਾ ਨਹੀਂ ਹਰਪੀ ਭਾਜੀ।
ਅੱਛਾ, ਠੀਕ ਆ।
ਹਾਂਜੀ, ਆਹ ਹਰਪੀ ਭਾਜੀ ਸੂਈ ਜੇ, ਉਹ ਬੱਚਾ ਜੇ ਸਾਹਮਣੇ ਬੱਚਾ ਇਹਦਾ, ਕੋਈ ਮਹੀਨੇ ਦਾ ਲਾ ਲੇ, ਡੇਢ ਦਾ ਲਾ ਲੇ, ਸਾਹਮਣੇ ਜੇ।
ਆ ਜੋ ਵੀ ਆ ਤੁਹਾਡੇ ਸਾਹਮਣੇ ਜੀ, ਕੋਈ ਮਹੀਨੇ ਦਾ ਲਾ ਲੇ, ਦੋਹਾਂ ਦਾ ਲਾ ਲੇ, ਚੌਹਾਂ ਦਾ ਲਾ ਲੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਹਾਂਜੀ, ਇਹਦੇ ਤੋਂ ਹਰਪੀ ਭਾਜੀ ਇਹਦਾ ਬੱਚਾ ਮਾੜਾ ਜਿਹਾ ਲਾ ਕੇ, ਇਹਦਾ ਵੀ ਲਾ ਕੇ ਵਿਖਾ ਦਿੰਦੇ ਆ, ਕੋਈ ਮੁੜ ਕੇ ਕਵੇ ਨਾ ਵੀ ਗਰਮ ਵਾ ਠੰਡੀਆਂ ਵਾ। ਬੱਚੇ ਲਾ ਕੇ ਵਿਖਾ ਹੀ ਦਿੰਦੇ ਆ, ਇਹਦਾ ਵੀ ਵਿਖਾ ਦਿੰਦੇ, ਦੋਵਾਂ ਦਾ ਵਿਖਾ ਦਿੰਦੇ।
ਠੀਕ ਆ।
ਹੁਣੇ ਪਸਮਾ ਲਿਆ ਕੇ ਲਾ ਕੇ ਲਿਆਦਾ, ਛੱਡ ਦਿੰਦੇ ਆ।
ਆ ਦੇਖ
ਗਿੱਲੀਆਂ।
ਪਾਣੀ ਫੜੀ ਉਹਦੇ ਮਾਰੇ ਬਾਲਟੀ ਚਵਾ ਵਿਖਾ ਦੀ। ਥਣ ਵੇਖੋ, ਥਣ ਵੇਖੋ, ਮਈਆਂ ਵਾਲਾ ਥਣ ਲੱਗਾ ਤੇ ਚਵਾਈ ਵੀ ਹਰਪ੍ਰੀਤ ਭਾਜੀ ਵੇਖੋ, ਦੇਖੋ ਵੱਛੀ ਦੀ ਚਵਾਈ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਦਾ। ਦਿਖਾ ਦਿਓ ਵੀਰ ਜੀ ਚਵਾ ਫਿਰ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਲਓ ਹਰਪ੍ਰੀਤ ਭਾਜੀ, ਪਿਛਲੇ ਨਾਲ ਪਿਛਲਾ, ਅਗਲੇ ਨਾਲ ਅਗਲਾ। ਕੋਈ ਇਹ ਨਾ ਸੋਚੇ ਥਣ ਛੋਟਾ ਵੱਡਾ, ਥਣ ਬਹੁਤ ਵਧੀਆ ਲੱਗਾ ਵੇ।
ਠੀਕ ਹੈ। ਤੋਰੋ ਫਿਰ ਇੱਕ ਵਾਰੀ ਇਹਨੂੰ ਵੀ। ਦੁੱਧ ਪੱਕਾ ਕਿੰਨਾ ਜਿਹਦੇ ਕੋਲ?
11 ਕਿਲੋ ਹੀ ਹਰਪ੍ਰੀਤ ਭਾਜੀ ਪੱਕਾ ਹੋਊਗਾ, ਪੱਕਾ ਹਰਪ੍ਰੀਤ ਭਾਜੀ, ਫੈਟ ਵਾਲਾ ਦੁੱਧ।
ਪੱਕਾ ਦੁੱਧ ਹੈਗਾ 11 ਲੀਟਰ। ਠੀਕ ਆ।
ਤੇ ਬੱਚਾ ਪਰੇ ਕਰਦੇ ਯਾਰ, ਐਵੇਂ ਡਿਆ ਟੱਛਣੇ ਕਰਨ। ਬੱਚਾ ਪਰੇ
ਦੁੱਧ ਜਿਹੜਾ 11 ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ।
ਦੀ ਨਹੀਂ ਆ, ਪਤਾ ਨੀ ਕੀ ਗੱਲ ਵਾ।
ਬਾਕੀ ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨੀ।
ਆ ਮਾੜਾ ਜਿਹਾ ਤੋਰ ਇਹਨੂੰ ਯਾਰ ਭੈਣ ਚੋ।
ਬਾਕੀ ਝੱਬੂ ਤੋਂ ਥੋੜਾ ਜਿਹਾ ਘੱਟ ਤੁਰਦੀ ਆ।
ਇਹਨੂੰ ਪਾਈ ਨੱਥ, ਨੱਥ ਦੇ ਕਰਕੇ
ਪਿੱਛੋਂ ਨੱਥ ਪਾਈ ਸੀ, ਨੱਥ ਨਾਲ ਹੀ ਤੁਰਦੀ ਸੀ ਜ਼ਿਆਦਾ।
ਘਰਾਂ ਵਾਲੇ ਨੱਥਾਂ ਹੀ ਪਾ ਛੱਡਦੇ ਹਰਪ੍ਰੀਤ ਭਾਜੀ।
ਹਾਂਜੀ।
ਐ ਤੇ ਭੱਜੀ ਆਉਂਦੀ ਆ, ਹੁਣ ਡਰਦੀ ਆ। ਭੈਣ ਕੀ ਹੋਇਆ। ਦੁੱਧ ਇਹਦੇ ਘਰ ਵੀ ਭਾਜੀ 11 ਕਿਲੋ ਪੱਕਾ ਹੋਊਗਾ, ਠੰਡੀ ਧੀਰੀ ਆ। ਬਾਕੀ ਇਹ ਵੇਲੋ ਇਹ ਚਵਾਈ ਦਾ ਟਾਈਮ ਨਹੀਂ, ਥਣ ਵੇਖੋ ਕੱਲਾ ਕੱਲਾ ਲੱਗਾ।
ਠੀਕ ਆ। ਠੀਕ ਆ।
ਹਾਂਜੀ, ਮੁੱਲ ਇਹਦਾ ਵੀ ਭਾਈ 25,000 ਕਰਦੇ ਆ, 22,000 ਦੀ ਦੇਣੀ ਆ।
ਤੇ ਕਿੰਨਾ ਰੱਖਣਾ ਇਹਦਾ ਮੁੱਲ? 25,000 ਹੈ। ਅੱਛਾ, 22,000 ਦੀ ਦੇ ਦੇਣ।
ਉਹ ਚੋਂ ਵੀ ਛੋਟ ਕਰ ਦਾਂਗੇ ਭਾਜੀ, 21,000 ਦੀ ਵੱਛੀ ਦੇ ਦਾਂਗੇ।
ਤੇ ਦੁੱਧ?
11 ਕਿਲੋ ਪੱਕਾ ਹੀ ਹੋਊਗਾ, ਦੋ ਡੰਗ ਚਵਾਈ ਕਰਕੇ ਦਵਾਂਗੇ, ਭਾਵੇਂ ਤਿੰਨ ਵੀ ਕਰ ਲਏ ਅਗਲਾ। ਅੱਗੇ ਵੀ ਮਾਲ ਦਿੱਤਾ ਕੱਲ, ਉਹ ਵੀ ਚਵਾਈ ਕਰਕੇ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਹਰਪ੍ਰੀਤ ਭਾਜੀ ਤੋਕੜ ਜੇ ਵੱਛੀ, ਇਹਦੇ ਕੋਲ ਹਰਪ੍ਰੀਤ ਭਾਜੀ ਦੁੱਧ 7 ਕਿਲੋ ਜੀ।
ਤੇ ਆਹ ਜਿਹੜੀ ਹੁਣ? ਠੀਕ ਆ। 7 ਕਿਲੋ ਦੁੱਧ ਹੈਗਾ ਪੱਕਾ।
ਮਾਨਾ ਪੱਕਾ ਪੱਕਾ ਹਰਪ੍ਰੀਤ ਭਾਜੀ, ਇੱਟ ਵਰਗਾ 7 ਕਿਲੋ ਵੱਛੀ ਕੋ ਦੁੱਧ ਹੋਊਗਾ।
ਠੀਕ ਆ।
ਹਾਂਜੀ, ਮੂੰਹ ਚੌਗੀ ਹੈ ਜੇ ਵੱਛੀ।
ਤੋਰੋ ਹਾਂ ਫਿਰ ਇੱਕ ਵਾਰੀ।
ਉਹਦੇ ਚਾਰ ਦੰਦ ਕਹਿੰਦਾ, ਦੰਦ ਪੁੱਟ ਕੇ ਵੇਖ ਲਈਆ ਆਪਾਂ, ਤਾਂ ਵੇਖੀ ਨਹੀਂ ਹੁਣ।
ਠੀਕ ਆ।
ਸੱਚੀ ਗੱਲ ਆ, ਚੌਗੀ ਹਰਪ੍ਰੀਤ ਭਾਜੀ, ਪਿਓਰ ਪਿਓਰ ਚਾਰ ਦੰਦ
ਆਹ ਦੇਖ ਸਕਦੇ ਜੀ, ਪਿਓਰ ਚਾਰ ਦੰਦ ਆ, ਮੂੰਹ ਸਾਈਡ ਵਾਲੇ ਦੰਦ ਜੇ ਉਤਰੇ ਹੀ ਖਲੋਤੇ ਆ।
ਵੱਛੀ ਹਰਪ੍ਰੀਤ ਭਾਜੀ, ਬਹੁਤ ਚੰਗੀ ਵੱਛੀ
ਬਾਕੀ ਇਹ ਆ ਕਿ ਗਾਂ ਵੀ ਸੰਭਣ ਵਾਲੀ ਆ।
ਬਣੀ ਵੀ ਹਰਪ੍ਰੀਤ ਭਾਜੀ ਹੈਗੀ ਮਹੀਨੇ ਦੀ, ਨਿਕਲ ਆਵੇ ਤਾਂ ਅਗਲੇ ਦੀ।
ਅੱਛਾ।
ਹਾਂਜੀ, ਉਹ ਗਰੰਟੀ ਕੋਈ ਨਹੀਂ।
ਦੁੱਧ 7 ਲੀਟਰ ਜਿਹੜਾ ਕਹਿੰਦੇ ਕਿ ਮੌਕੇ।
7 ਕਿਲੋ ਦੁੱਧ ਪੱਕਾ, ਚਵਾ ਇੱਕ ਇੱਕ ਹੋਊਗਾ ਹਰਪ੍ਰੀਤ ਭਾਜੀ, ਥਣ ਬਣਾਉਂਦੀ ਹੈ ਜਿਹੜਾ ਮੋਟਾ। ਬਾਕੀ ਵੱਛੀ ਵੇਖੋ ਸਪੈਸ਼ਲ ਵਾ।
ਤੇ ਕਿੰਨਾ ਰੱਖਣਾ ਜਿਹਦਾ ਮੁੱਲ?
ਇਹਦਾ ਮੁੱਲ ਹਰਪ੍ਰੀਤ ਭਾਜੀ 17,000 ਕਰਦੇ ਆ, 15,000 ਦੀ ਦੇ ਦਾਂਗੇ।
17,000 ਆ। ਅੱਛਾ, 15,000 ਦੇ।
7 ਕਿਲੋ ਦੁੱਧ ਵੱਛੀ ਮੂੰਹੋਂ ਚੋਗੀ, 15,000 ਦੇ ਦਾਂਗੇ। ਮਹੀਨਾ ਗਣੀ ਉਹਦੇ ਟੀਕਾ ਲੱਗੇ ਨੂੰ ਹੋ ਗਿਆ, ਪਰ ਗਰੰਟੀ ਕੋਈ ਨਹੀਂ ਦੇਣੀ।
ਅੱਛਾ।
ਬਾਕੀ ਥਣ ਥੁਣ ਵੇਖੋ ਵੱਛੀ ਦਾ ਕੀ ਚੀਜ਼ ਲੱਗਾ, ਸਾਰੀ ਵੱਛੀ ਸਾਫ ਆ ਭਾਜੀ, ਕੋਈ ਦਿੰਦਾ ਨਹੀਂ ਪਰ ਦੇ ਦਾਂਗੇ ਆਪਾਂ।
ਠੀਕ ਆ। ਚੰਗੀ ਸੋਹਣੀ ਵੈੜ ਆ ਜਿਹੜੇ। ਠੀਕ ਹੈ ਜੀ।
ਹਾਂਜੀ, ਬਸ ਇਹੀ ਆ ਵੀਰ ਜੀ, ਬਸ ਇੱਥੇ ਆਓ, ਆਪਣੀ ਚੋ ਚਵਾ ਕੇ ਸਾਰੀਆਂ ਸੂਈਆਂ ਪਾਸ ਕਰਕੇ ਤਸੱਲੀ ਕਰਕੇ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤਸੱਲੀ ਕਰਕੇ ਆਪਣੇ ਵੇਚ ਚੱਕ ਦਿਖਾ ਦਿਓ ਫਿਰ, ਦਿਖਾ ਦਿਓ।
ਇਹਦਾ ਮਾੜਾ ਜਿਹਾ ਬੱਚਾ ਲਾ ਕੇ ਵਿਖਾ ਦਈਏ ਪੁੱਤ, ਇੱਧਰ ਪੁੱਤ ਇੱਧਰ। ਹੁਣੇ ਸੁੱਤੇ ਸਮਾਨ ਲਾ ਕੇ ਲਿਆਂਦੀ। ਚਵਾਈ ਵੇਖੋ ਹਰਪ੍ਰੀਤ ਭਾਜੀ, ਇੱਕ ਨੰਬਰ ਦੀ ਹੋਊਗੀ।
ਆਹ ਦੇਖ ਸਕਦੇ ਜੀ, ਇਹਦੇ ਕੋਈ ਰੱਸੀ ਰੁੱਸੀ ਦੀ ਲੋੜ ਨਹੀਂ।
ਪਿਛਲੇ ਥਣਾਂ ਦਾ ਵੀ ਦਿਖਾ ਦਿਓ ਵੀਰ ਜੀ।
ਲੱਗ ਜੀ 14,000 ਰੁਪਏ ਭਾਜੀ, ਐਡਾ ਚਵਾ ਵੱਛੀ ਦਾ।
ਠੀਕ ਹੈ। ਹਾਂ, ਦੇਖ ਸਕਦੇ ਪਿਛਲੇ ਥਣਾਂ ਦਾ ਵੀ ਚਵਾ।
ਚਵਾ ਵੇਖੋ ਹਰਪ੍ਰੀਤ ਭਾਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।